ਐਮਐਲਏ ਗੁਰਦੀਪ ਸਿੰਘ ਰੰਧਾਵਾ ਨੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਤੇ ਸਦਿੱਤ ਕੇ ਨਿਸ਼ਾਨੇ ਸੁਖਜਿੰਦਰ ਰੰਧਾਵਾ ਅਤੇ ਜਗੂ ਭਗਵਾਨ ਪੁਰੀਆ ਦੇ ਹਨ ਆਪਸੀ ਪੁਰਾਣੇ ਸਬੰਧ ਗੁਰਦੀਪ ਸਿੰਘ ਰੰਧਾਵਾ ਨੇ ਕੀਤੇ ਵੱਡੇ ਖੁਲਾਸੇ ਗੁਰਦੀਪ ਸਿੰਘ ਰੰਧਾਵਾ ਫਤਿਹਗੜ ਚੂੜੀਆਂ ਦਸਤੂਰੇ ਦਸਤਾਰ ਸ਼ੋਰੂਮ ਵਿਖੇ ਸ਼ੋਰੂਮ ਦੇ ਮਾਲਕ ਦਾ ਹਾਲ ਚਾਲ ਜਾਣਨ ਲਈ ਬੰਚੇ ਬੀਤੇ ਦਿਨੀ ਫਤਿਹਗੜ ਚੂੜੀਆਂ ਅਜਨਾਲਾ ਰੋਡ ਵਿਖੇ ਦਸਤੂਰੇ ਦਸਤਾਰ ਸ਼ੋਰੂਮ ਵਿਖੇ ਜਗੂ ਗੋਲੀ ਚੱਲੀ ਸੀ ਉਸ ਸ਼ੋਰੂਮ ਵਿਖੇ ਅੱਜ ਐਮਐਲਏ ਡੇਰਾ ਬਾਬਾ ਨਾਨਕ ਗੁਰਦੀਪ ਸਿੰਘ ਰੰਧਾਵਾ ਸ਼ੋਰੂਮ ਦੇ ਮਾਲਕ ਹਾਲਚਾਲ ਚੈਨਲੀ ਪਹੁੰਚੇ ਜਿੱਥੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਆ ਐਮਪੀ ਸੁਖਜਿੰਦਰ ਸਿੰਘ ਰੰਦਾਵਾ ਉੱਪਰ ਤਕੇ ਨਿਸ਼ਾਨੇ ਸਾਦੇ ਸੁਣਾਉਂਦੇ ਹੈ ਤੁਹਾਨੂੰ ਕੀ ਕੁਝ ਕਿਹਾ ਗੁਰਦੀਪ ਸਿੰਘ ਰੰਦਾਵਾ ਦੋ ਦਿਨ ਪਹਿਲਾਂ ਫਰਗੜ ਚੁੜੀਆਂ ਨਾਲਾ ਰੋਡ ਵਿਖੇ ਦਸਤਾਰੇ ਦਸਤੂਰ ਵਿਖੇ ਉਹ ਜ ਅਣਖਾਤੇ ਵਿਅਕਤੀਆਂ ਵੱਲੋਂ ਗੋਲੀ ਚਲਾਈ ਗਈ ਸੀ ਅਤੇ ਇਸ ਤਾਕੇ ਪੰਜਾਬ ਵਿੱਚ ਕਾਫੀ ਰੌਲਾ ਵੀ ਪਿਆ ਸੀ ਅਤੇ ਅੱਜ ਹਲਕਾ ਡੇਰਾ ਬਣਾਣ ਤੋਂ ਐਮਐਲਏ ਗਰਦੀਪ ਸਿੰਘ ਰੰਧਾਵਾ ਜੋ ਕਿ ਜਿਨ੍ਹਾਂ ਤੇ ਗੋਲੀ ਚੱਲੀ ਸੀ ਜਿਹੜੀ ਦੁਕਾਨ ਤੇ ਉਹਨਾਂ ਦੇ ਹਲਕੇ ਦੇ ਨਾਲ ਸੰਬੰਧਨ ਰਸੀਖੇ ਦੇ ਸੰਨ ਉਹਨਾਂ ਦਾ ਹਾਲਚਾਲ ਜਾਣਨ ਲਈ ਆਏ ਸਾਰੀ ਘਟਨਾਕ੍ਰਾਂਤੀ ਉਚਾਨਕਾਰੀ ਉਹਨਾਂ ਵੱਲੋਂ ਜਿਹੜੀ ਆ ਹਾਸਲ ਕੀਤੀ ਜਾ ਰਹੀ ਹੈ ਗੱਲਬਾਤ ਕਰਦੇ ਗਰਦੀਪ ਸਿੰਘ ਰੰਧਾਵਾ ਦੇਖੋ ਇਹ ਫਤਿਹਗੜ ਜੀ ਨੇ ਜਿਹੜਾ ਬੜਾ ਪਿਛਲੇ ਦਿਨੀ ਮਾੜਾ ਇਨਸੀਡੈਂਟ ਵਾਪਰਿਆ ਇੱਥੇ ਇੱਕ ਮੇਰੇ ਹਲਕੇ ਦੇ ਸਰਪੰਚ ਨੇ ਪਿੰਡ ਰਸੀਖਿਆਂ ਤੋਂ ਉਹ ਛੋਟਾ ਬਰਾਦਾ ਸਰਪੰਚਾ ਵੱਡੇ ਨੇ ਇੱਥੇ ਪਗੜੀ ਹਾਊਸ ਬਣਾਇਆ ਪਿਛਲੇ 3 ਮਹੀਨਿਆਂ ਤੋਂ ਆ ਕਿਸੇ ਸ਼ਰਾਰਤੀ ਅੰਸਰ ਨੇ ਪਿਛਲੇ ਦਿਨੀ ਇਹਨਾਂ ਤੇ ਦੁਕਾਨ ਤੇ ਫਾਇਰਿੰਗ ਕਰਕੇ ਗਏ ਨੇ ਤਾਂ ਮੈਨੂੰ ਤਾਂ ਹੁਣ ਪਤਾ ਲੱਗਾ ਕਿ ਉਹ ਜਿਹੜੇ ਪਹਿਲਾਂ ਇੱਥੇ ਦੁਕਾਨਦਾਰ ਸੀਗੇ ਕਰਦੇ ਉਹ ਵੀ ਰੈਂਟ ਤੇ ਸੀਗੇ ਤਾਂ ਇਹਨਾਂ ਵੀ ਰੈਂਟ ਤੇ ਲਈਏ ਦੁਕਾਨ ਉਹ ਜਿਹੜੇ ਪਹਿਲਾਂ ਰੈਂਟ ਤੇ ਰਹਿੰਦੇ ਸੀਗੇ ਉਹਨਾਂ ਨੂੰ ਥ੍ਰੈਟ ਕਾਲ ਆਈ ਸੀਗੀ ਇਹਨਾਂ ਨੂੰ ਤਾਂ ਥ੍ਰੈਟ ਕਾਲ ਵੀ ਨਹੀਂ ਕਦੀ ਆਈ ਤੋਂ ਪੁਲਿਸੀ ਨਾਲ ਉਹਨਾਂ ਨੇ ਅਟੈਕ ਉਹਨਾਂ ਦੇ ਕਰਨਾ ਸੀਗਾ ਔਰ ਉਹ ਇਹਨਾਂ ਤੇ ਕਰਤਾ ਜੋ ਸਲੀਤ ਸਾਹਮਣੇ ਆਈ ਪਰ ਜੇ ਉਹਨਾਂ ਦੇ ਕਰਨਾ ਜਾਂ ਇਹਨਾਂ ਤੇ ਕਰਨਾ ਹੈ ਇਹ ਜਿਹੇ ਲੋਕਾਂ ਨੂੰ ਕਦੀ ਵੀ ਨਹੀਂ ਸਰਕਾਰ ਨੇ ਬਖਸ਼ਣਾ ਉਹ ਆਉਣ ਵਾਲੇ ਥੋੜੇ ਦਿਨਾਂ ਤੱਕ ਉਹ ਜਿਹੜੇ ਬੰਦੇ ਕਰਕੇ ਗਏ ਨੇ ਉਹ ਜ਼ਰੂਰ ਸਲਾਖਾਂ ਦੇ ਪਿੱਛੇ ਜਿਹੜਾ ਉਹ ਲੋਕਾਂ ਦੇ ਸਾਹਮਣੇ ਉਹਨਾਂ ਨੂੰ ਲੈ ਕੇ ਆਵਾਂਗੇ ਨਸਾਂ ਪੀਸ ਜੀ ਦਸੰਗਰਤਾ ਦਾ ਦਾ ਕੱਲ ਤਾਂ ਕਾਫੀ ਚਰਚੇ ਤੇ ਬਿਆਨ ਆ ਰਿਹਾ ਕਿ ਇਹ ਜਿਹੜੇ ਸਾਨੂੰ ਇਹ ਜਦੋਂ ਸਰਪੰਸਾ ਵੀ ਮੈਨੂੰ ਮਿਲ ਕੇ ਆਏ ਤੇ ਫਿਰ ਉਹ ਇਹਨਾਂ ਤੇ ਪੂਰੀ ਚੱਲ ਗਈ ਮੇਰੇ ਮੁੰਡੇ ਨੂੰ ਲੈ ਕੇ ਧੱਕਿਆਂ ਦੇ ਚਲੇ ਦੇਖੋ ਜੀ ਸਰਪੰਸਾ ਸਾਹਿਬ ਮੇਰੇ ਨਾਲ ਹੈ ਇਹਨਾਂ ਨੂੰ ਪੁੱਛੋ ਕਿ ਤੁਸੀਂ ਉਹਦੇ ਕੋਲ ਗਏ ਦੱਚੋ ਜੀ ਨਹੀਂ ਜੀ ਨਹੀਂ ਉਹਨਾਂ ਦੇ ਵੀ ਜਿਹੜੇ ਇੱਥੇ ਪਹਿਲਾਂ ਰਹਿੰਦੇ ਸੀਗੇ ਤੇ ਕਰਾਏ ਦੀ ਦੁਕਾਨ ਸੀ ਉਹਨਾਂ ਦਾ ਨਾਮ ਗੁਰਪ੍ਰੀਤ ਆ ਉਹਦੇ ਗਲਤ ਫੈਮੀ ਦੇ ਨਾਲ ਸਾਡਾ ਨਾਮ ਲਿਆ ਗਿਆ ਤੇ ਉਹ ਨਾਲ ਇਹ ਦੁਕਾਨ ਉਹਨਾਂ ਦੀ ਵੀ ਉਹਨਾਂ ਦੇ ਇੱਕ ਭਰਾ ਦਾ ਨਾਮ ਭਰਮਿੰਦਰ ਆ ਦੂਜੇ ਦਾ ਗੁਰਪ੍ਰੀਤ ਜੀ ਮਿਸ ਅੰਡਰਸਟੂਡ ਇਸ ਕਰਕੇ ਇਹ ਤਾਂ ਬਿਲਕੁਲ ਨਹੀਂ ਗਏ ਇਹ ਨਾ ਇੱਕ ਕੜੀ ਜੋੜਦੇ ਨੇ ਉਸ ਕੜੀ ਨਾਲ ਇਹਨੂੰ ਕੜੀ ਜੋੜਿਆ ਤਾਂ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਐ ਵੀ ਕਿਹਾ ਕਿ ਮੇਰੇ ਮੁੰਡੇ ਨੂੰ ਥ੍ਰੈਟ ਕਾਲ ਆਉਂਦੀ ਆ ਜੀ ਹਨਾ ਮੇਰੇ ਮੁੰਡੇ ਨੂੰ ਥ੍ਰੈਟ ਕਾਲ ਆਈ ਫਿਰ ਮੇਰੇ ਮੁੰਡੇ ਨੇ ਪੋਸਟ ਪਾਈ ਫਿਰ ਉਹ ਬੰਦੇ ਮਿਲ ਕੇ ਗਏ ਜੀ ਫਤੇਗੜ ਫਿਰ ਉਹ ਤੋਂ ਮਿਲਣ ਤੋਂ ਬਾਅਦ ਡੇਢ ਘੰਟੇ ਬਾਅਦ ਉੱਥੇ ਕੋਲੀ ਚੱਲ ਗਈ ਜੀ ਇਹ ਸਭ ਇੱਕ ਸਿਸਟਮ ਡਰਾਮਾ ਰਚਿਆ ਜਾਂਦਾ ਐਸੀ ਕੋਈ ਗੱਲ ਨਹੀਂ ਥ੍ਰੈਟ ਕਾਲ ਵੀ ਮੈਂ ਮੇਰੀ ਐਸਐਸਪੀ ਸਾਹਿਬ ਨਾਲ ਗੱਲ ਰਹੀ ਐਸਐਸਪੀ ਸਾਹਿਬ ਨੇ ਇੱਕ ਕਾਨਫਰੰਸ ਕਰਤੀ ਆ ਹੁਣ ਇਹ ਕੋਈ ਅਸੀਂ ਥ੍ਰੈਟ ਕਾਲ ਨਹੀਂ ਹੋਈ ਸਿਰਫ ਇਹਨਾਂ ਇੱਕ ਪੋਸਟ ਪਾਈ ਹੈ ਐਮਪੀ ਸਾਹਿਬ ਦੇ ਜਿਹੜੇ ਬੇਟੇ ਨੇ ਪੋਸਟ ਪਾਈ ਤਾਂ ਪੋਸਟ ਦੇ ਥਲੇ ਕਿਹਨੇ ਕਮੈਂਟ ਕੀਤਾ ਹੈ ਜਿਹੜੇ ਬੰਦੇ ਨੇ ਗਲਤ ਕਮੈਂਟ ਕੀਤਾ ਵਾ ਉਹ ਕਮੈਂਟ ਵਾਲੇ ਤੇ ਘਰਬੋਹੀ ਹੋਈ ਹੈ ਕੋਈ ਥ੍ਰੈਟ ਕਾਲ ਆਈ ਨਹੀਂ ਇਹ ਕਹਿੰਦੇ ਜੱਗੂ ਭਗਵਾਨਪੁਰੇ ਥ੍ਰੈਟ ਕਾਲ ਦਾ ਆ ਪੜੋ ਸਟੇਟਮੈਂਟ ਹੋਣੀ ਐ ਐਸਐਸਪੀ ਸਾਹਿਬ ਦੀ ਕਹਿੰਦੇ ਕੋਈ ਉਹਦੇ ਨਾਲ ਜੱਗੂ ਭਗਵਾਨਪੁਰੇ ਨੂੰ ਥ੍ਰੈਟ ਕੋਈ ਨਹੀਂ ਆਈ ਕਿਤੇ ਆਵੇਂ ਜਿੱਦਾਂ ਹੁਣੇ ਨਾ ਉਹ ਪੁਰਾਣੀਆਂ ਕੀ ਕਹਿੰਦੇ ਹੱਥ ਨਾ ਦਿੱਤੀਆਂ ਮੂੰਹ ਨਾ ਖੋਲਣ ਦੇ ਆਪ ਹੀ ਤਾਂ ਪੁਸਤਪਨਾ ਹੀ ਕਰਦੇ ਰਹੇ ਇਹਨਾਂ ਲੋਕਾਂ ਦੀਏ ਲੋਕ ਤਾਂ ਹੁਣ ਗੱਲ ਕੋ ਹੁੰਦੀ ਨਹੀਂ ਉਹ ਅੱਗ ਦਾ ਡਰ ਹਟੜਾਣੇ ਤੋਂ ਡਰਦਾ ਠੀਕ ਹੈ ਨਾ ਕੋਈ ਥ੍ਰੈਟ ਨਹੀਂ ਆਈ ਕੁਝ ਨਹੀਂ ਪੋਸਟ ਪਾਈ ਆ ਕਿਸੇ ਨੇ ਕਮੈਂਟ ਕਰਤਾ ਕਮੈਂਟ ਵਾਲੇ ਨੂੰ ਫੜ ਕੇ ਪੁੱਛਨੇ ਕਮੈਂਟ ਤੇ ਹੋਇਆ ਮੈਂ ਪੁੱਛਿਆ ਕਹਿੰਦੇ ਨਹੀਂ ਕੋਈ ਗੱਲ ਹੀ ਨਹੀਂ ਜਾਂ ਥ੍ਰੈਟ ਆਉਂਦੀ ਆ ਤਾਂ ਤੁਸੀਂ ਪਹਿਲਾਂ ਇਨਫੋਰਮੇਸ਼ਨ ਦਿੰਦੇ ਹੋ ਨਾ ਥਾਣੇ ਨੂੰ ਉਹ ਥ੍ਰੈਟ ਕਾਲ ਦਾ ਜਿਹੜਾ ਨੰਬਰ ਹੁੰਦਾ ਉੱਤੇ ਆਪਾਂ ਕਰਦੇ ਆ ਨਾ ਉੱਤੇ ਹਾਂਜੀ ਉੱਤੇ ਤੇ ਆਪਾਂ ਜਾਂ ਜਿਮਨੀ ਭਰਦੇ ਹੋ ਜਾਂ ਤੁਸੀਂ ਪਰਚਾ ਐਫ ਆਈ ਆਰ ਕਰਦੇ ਹੋ ਇਹ ਆ ਬੰਦੇ ਨੂੰ ਐ ਨੰਬਰ ਤੋਂ ਥ੍ਰੈਟ ਕਰਾਈ ਉਸ ਤੋਂ ਬਾਅਦ ਤੁਹਾਡੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ ਕੋਈ ਐਸੀ ਗੱਲ ਹੀ ਕੋਈ ਨਹੀਂ ਦੇਖੋ ਭਗਵਾਨਪ੍ਰੀਤ ਦੇ ਭਰਾ ਦੀ ਵੀ ਕੱਲ ਇੰਟਰਵਿਊ ਆ ਰਹੀ ਜੀ ਉਹ ਕਹਿੰਦਾ ਕਿ ਇਹਨਾਂ ਨੇ ਜਿਹੜੀ ਆ ਫਰੇਗਾ ਟੂ ਜੈਨਸੀਟਰ ਗੋਲੀ ਵਾਲਾ ਸਾਟਾ ਹੈ ਉਹ ਹੈ ਹੀ ਨਹੀਂ ਜੀ ਅੱਜ ਕੋਈ ਗੱਲ ਹੀ ਨਹੀਂ ਇਹ ਤਾਂ ਉਹ ਜਿਹੜੇ ਫਰੋਤੀ ਫਰਾਤੀ ਜਿਹੜੇ ਡਰਾਉਂਦੇ ਧਮਕਾ ਕੇ ਥੋੜੇ ਬਾਲੇ ਉਹਨਾਂ ਨੂੰ ਹੁੰਦਾ ਕਿ ਸਾਨੂੰ ਥੋੜਾ ਇਹ ਤਾਂ ਉਹ ਲੋਕ ਨੇ ਉਹਨਾਂ ਦੇ ਹਰ ਇੱਕ ਨੇ ਕਿਹਾ ਇਹ ਤਾਂ ਵੀਹੀਂ ਇਹਦੇ ਨਾਲ ਕੋਈ ਟੱਟ ਲਿੰਕ ਹੀ ਨਹੀਂ ਇਹ ਤਾਂ ਮੈਂ ਇੱਕ ਸਿਸਟਮ ਨੂੰ ਲੋਕਾਂ ਨੂੰ ਗਮਰਾਹ ਕਰਨਾ ਲੋਕਾਂ 'ਚ دہشت ਪੈਦਾ ਕਰਨੀ ਕਿ ਗੈਂਗਸਟਰਵਾਦ ਬੜਾ ਜੀ ਥ੍ਰੈਟ ਗੈਂਗਸਟਰ ਪਿਛਲੇ 50 ਸਾਲਾਂ 'ਚ ਤੁਸੀਂ ਆਪ ਹੋਮ ਮਿਨਿਸਟਰ ਰਹੇ ਹੋ ਤਾਂ ਇਹੀ ਗੈਂਗਸਟਰ ਇਹਨਾਂ ਜੇਲ੍ਹਾਂ ਦੇ ਵਿੱਚ ਜੋ ਕੁਝ ਹੁੰਦਾ ਰਿਹਾ ਬਣਦਾ ਰਿਹਾ ਇਹ ਲੋਕਾਂ ਨੂੰ ਭੁਲੇਖਾ ਤੁਹਾਡੇ ਤੇ ਤੁਹਾਡਾ ਸਾਰਾ ਚਿਹਰਾ ਪੰਜਾਬ ਦੇ ਲੋਕਾਂ ਨੇ ਪੜ ਲਿਆ ਦੇਖ ਲਿਆ ਕੀ ਲੋਕਾਂ ਨੂੰ ਸਾਬਤ ਕਰਨਾ ਚਾਹੁੰਦੇ ਹੋ ਇਸ ਕਰਕੇ ਇਹਨਾਂ ਚੀਜ਼ਾਂ ਨੇ ਲੋਕਾਂ ਦੇ ਵਿੱਚ ਕੋਈ ਬਹੁਤੀ ਵੱਡੀ ਤੁਹਾਡੀ ਸਾਫ ਇਮੇਜ ਨਹੀਂ ਬਣਨੀ। ਕਿ ਤੁਸੀਂ ਸੋਚੋ ਕਿ ਇਮੇਜ ਤੁਹਾਡੀ ਸਾਫ ਹੋ ਜਾਏਗੀ। ਜੋ ਤੁਸੀਂ ਪਿਛਲੇ 5 ਸਾਲਾਂ 'ਚ ਬੀਜਿਆ ਔਰ ਤੁਸੀਂ ਵੱਡਣਾ ਔਰ ਆਉਣ ਵਾਲੇ ਸਮੇਂ 'ਚ ਵੱਡੋਗੇ ਹੋਰ ਵੀ। ਇਹ ਅਚੂਚਾ ਸਿੰਘ ਲੰਗਾ ਨੇ ਅੱਜ ਕਿਹਾ ਵੀ ਅਸੀਂ ਧਰਨਾ ਦੇ ਨਾਲ ਹੀ ਸਤਲੁਜ ਚੰਦਰ ਸਿੰਘ ਦੀ ਇੱਕ ਤਾਰੀਖ ਦੇਖੋ ਜੀ ਦੇਖੋ ਉਹ ਜਿਹੜੀ ਗੱਲ ਹੈ ਕੱਲ ਇੱਕ ਜਿਹੜੀ ਜੱਗੂ ਭਗਵਾਨਪੁਰੀ ਦੇ ਭਰਾ ਨੇ ਇੱਕ ਚੈਨਲ ਤੇ ਇਨਟਰੂ ਦਿੱਤੀ ਆ ਉਹਦੇ ਵਿੱਚ ਉਹਨੇ ਬੜਾ ਕਲੀਅਰ ਕੱਟ ਗਿਆ ਕਿ ਜਿਹੜਾ ਸਰਪੰਚ ਪੱਪੂ ਟਿਲਵਾ ਵਾਲਾ ਮਰਿਆ ਠੀਕ ਹੈ ਜੀ ਤਾਂ ਉਹਦੇ ਚ ਗੋਲਦੀ ਭਮਰਾ ਹੈ ਕੋਟਰੀ ਦਾ ਉਹਦੇ ਫੋਨ ਤੋਂ ਜਿਹੜੀ ਸਾਡੀ ਗੱਲ ਹੋਈ ਹੈ ਤਾਂ ਸੁਖਜਿੰਦਰ ਦਾਵੇਂ ਨੇ ਕਿਹਾ ਕਿ ਤੁਸੀਂ ਮਾਰ ਦੋ ਤਾਂ ਮੈਂ ਮਗਰ ਬੈਠਾ ਹੈ ਗੱਲ ਕਲੀਅਰ ਮੈਂ ਤੁਹਾਡੇ ਚੈਨਲ ਲਈ ਇੱਕ ਗੱਲ ਕਹਿਣੀ ਚਾਹੁੰਦਾ ਇਹ ਜੇਸ ਤਰੀਕੇ ਨਾਲ ਜਿਹੜਾ ਮਾਰਨ ਵਾਲਕ ਹੈ ਕਿ ਇਹ ਬੰਦੇ ਨੇ ਕਹਿ ਕੇ ਮਰਵਾਇਆ ਗੱਲ ਬੜੀ ਸਾਫ ਹੈ ਕਿ ਉਹ ਜਿਹੜਾ 골ਡੀ ਪੰਮਰਾ ਹੈ ਉਹਨੂੰ ਇੰਟੈਰੋਗੇਟ ਕੀਤਾ ਜਾਏ ਇੰਟੈਰੋਗੇਟ ਕਰੋਗੇ ਉਹ ਬਿਲਕੁਲ ਪੱਕੇਗਾ ਕਿ ਮੈਂ ਗੱਲ ਕਰਾਈ ਹੈ ਅਜੇ ਉਹ ਬਖਦਾ ਸੋ ਖਜਿੰਦਰ ਦਾਬ ਨੇ ਜੇ ਕਰਾਇਆ ਤਾਂ ਤੇ ਪਰਚਾ ਹੋਣਾ ਚਾਹੀਦਾ